ਪੰਜਾਬ ਦੇ ਵਿੱਚੋਂ ਅਨੇਕਾਂ ਲੋਕਾਂ ਵੱਲੋਂ ਆਪਣੇ ਸੁਨਹਿਰੀ ਭਵਿੱਖ ਨੂੰ ਲੈ ਕੇ ਪ੍ਰਵਾਸ ਕੀਤਾ ਜਾ ਰਿਹਾ ਹੈ। ਕੁਝ ਲੋਕ ਤਾਂ ਸਹੀ ਟਿਕਾਣਿਆਂ ਤੇ ਪਹੁੰਚ ਕੇ ਕੰਮਕਾਜ ਵਿੱਚ ਲੱਗ ਜਾਂਦੇ ਨੇ, ਉੱਥੇ ਹੀ ਕੁਝ ਲੋਕ ਜੋ ਫਰਜ਼ੀ ਲੋਕਾਂ ਦੇ ਹੱਥੀਂ ਚੜ੍ਹ ਕੇ ਵਿਦੇਸ਼ ਜਾਣ ਲਈ ਜਹਾਜ਼ ਚੜ੍ਹੇ ਨੇ, ਪਰ ਉਹਨਾਂ ਦੀਆਂ ਮੁਸੀਬਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਦੀਆਂ ਖਬਰਾਂ ਆਏ ਦਿਨ ਹੀ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਮੁੜ TarnTaran ਤੋਂ ਸਾਹਮਣੇ ਆਇਆ, ਜਿੱਥੋਂ ਦੀ ਵਸਨੀਕ ਸੁਮਨ ਕੁਮਾਰੀ ਨਾਮ ਦੀ ਔਰਤ ਅਰਬ ਦੇਸ਼ ਇਰਾਕ ਵਿੱਚ ਚੰਗੇ ਭਵਿੱਖ ਨੂੰ ਲੈ ਕੇ ਗਈ ਸੀ, ਪਰ ਅੱਜ ਇਸ ਔਰਤ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕੰਪਨੀ ਵੱਲੋਂ ਧੱਕੇਸ਼ਾਹੀ ਕਰਨ ਤੋਂ ਇਲਾਵਾ ਕੁੱਟਮਾਰ ਸਮੇਤ ਕਈ ਹੋਰ ਪ੍ਰਕਾਰ ਦੇ ਇਲਜ਼ਾਮ ਲਾਏ ਗਏ ਨੇ। ਉੱਥੇ ਪੀੜਤ ਸੁਮਨ ਦੀ TarnTaran ਰਹਿੰਦੀ ਭੈਣ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਸ ਦੀ ਭੈਣ ਨੂੰ ਦੇਸ਼ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ।
ਗੁਰਲੀਨ ਕੌਰ ਤੇ ਮੇਰੀ ਭੈਣ ਇੱਥੋਂ ਗਈ ਸੀਗੀ। ਅਸੀਂ TarnTaran ਦੇ ਰਹਿਣ ਵਾਲੇ। ਮੇਰੀ ਭੈਣ ਇੱਥੋਂ ਤੇ ਇੰਡੀਆ ਤੋਂ ਗਈ ਸੀ ਇਰਾਕ। ਇਰਾਕ ਤੋਂ ਗਈ ਸੀ ਤਾਂ ਉੱਥੇ ਕਿਸੇ ਕੁੜੀ ਨੇ ਇਹਨੂੰ ਬੁਲਾ ਲਿਆ, ਸਿਸਟਰ ਮੇਰੀ ਨੂੰ, ਤੇ ਹੁਣ 3-4 ਮਹੀਨੇ ਹੋ ਗਏ ਉੱਥੇ ਹੈਗੀ ਆ ਤੇ ਉਹਨੂੰ ਨਾ ਰੋਟੀ, ਨਾ ਪਾਣੀ, ਨਾ ਕੋਈ ਚਾਹ, ਕੁਛ ਨਹੀਂ, ਭੁੱਖੀ ਰਹਿੰਦੀ ਵਿਚਾਰੀ।
ਉੱਥੇ ਕੁੜੀ ਨੇ ਬੁਲਾਇਆ ਪਿਆਰ ਨਾਲ, ਕਹਿੰਦੀ ਆ ਜਾ ਉੱਥੇ ਕੰਮ ਕਰ, ਬਹੁਤ ਵਧੀਆ। ਵਿਚਾਰੀ ਫਸ ਗਈ, ਉਹਨੂੰ 3-4 ਮਹੀਨੇ ਹੋ ਗਏ, ਆ ਹੀ ਨਹੀਂ ਰਹੀ। ਰੋ ਰੋ ਕੇ ਮੈਨੂੰ ਫੋਨ ਕਰਦੀ, ਦੀਦੀ ਮੈਂ ਫਸ ਗਈ ਉੱਥੇ। ਇੱਕ ਉਹਨਾਂ ਉਹ ਵੀ ਨਹੀਂ ਆਉਣ ਦਿੰਦੀ, ਲੋਕ 'ਚ ਰੱਖਦੀ ਉਹਨੂੰ, ਕੰਮ ਪੋਚਾ ਝਾੜੂ ਮਾਰਵਾਉਂਦੇ, ਪੈਸੇ ਵੀ ਨਹੀਂ ਦਿੰਦੇ ਉਹਨੂੰ। ਬਹੁਤ ਪਰੇਸ਼ਾਨ ਆ। ਬੇਨਤੀ ਕੀਤੀ ਜਾਂਦੀ ਮੇਰੀ ਭੈਣ ਨੂੰ ਇੰਡੀਆ ਲਿਆਂਦਾ ਜਾਵੇ।